ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪੋ ਆਪਣੇ ਘਰਾਂ ਵਿੱਚ ਜਿਹੜੇ ਸਵਸਥ ਹੋਵੋਗੇ। ਤੇ ਲੋ ਜੀ, ਇੱਥੇ ਤੁਹਾਨੂੰ ਪਤਾ ਹੀ ਹੈ ਕਿ ਮਾਰਨਿੰਗ ਦੇ ਜ਼ਿਆਦਾਤਰ vlog ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਤੇ ਇੱਥੇ ਵੀ ਅੱਜ ਮਾਰਨਿੰਗ ਦਾ ਹੀ vlog ਆ ਤੇ ਅੱਜ ਦਿਨ ਹੈਗਾ ਆ ਸ਼ਨੀਵਾਰ ਦਾ। ਤੇ ਮਾਰਨਿੰਗ ਦਾ ਮੈਂ ਮਸ਼ੀਨ ਲਗਾਈ ਸੀ ਕਿਉਂਕਿ ਨਾ ਕੱਲ੍ਹ ਮੈंने vlog 'ਚ ਤੁਹਾਨੂੰ ਦੱਸਿਆ ਸੀਗਾ ਕਿ ਕੱਲ੍ਹ ਲਾਈਟ ਨਹੀਂ ਸੀਗੀ, ਇਸ ਕਰਕੇ ਨਾ ਕੱਪੜੇ ਕਾਫੀ ਜ਼ਿਆਦਾ ਰਹਿ ਗਏ ਸੀ, ਥੋੜ੍ਹੇ ਬਹੁਤ ਸੀਗੇ ਜਿਹੜੇ ਮੈਂ ਹੱਥ ਨਾਲ ਧੋ ਲਿੱਤੇ ਸੀਗੇ। ਤੇ ਅੱਜ ਮੈਂ ਬੈੱਡ ਸ਼ੀਟਾਂ ਵੀ ਚੇਂਜ ਕਰਨੀਆਂ ਨੇ, ਇਸ ਕਰਕੇ ਅੱਜ ਮੈਂ ਮਸ਼ੀਨ ਹੀ ਲਗਾ ਲਈ ਸੀਗੀ। ਮੈਂ ਕਿਹਾ ਕਿਉਂ ਨਾ ਲਾਈਟ ਹੈਗੀ ਉਹਦਾ ਲਾਹਾ ਲੈ ਲਵਾਂ ਤੇ ਚਾਦਰਾਂ ਵਗੈਰਾ ਜਿਹੜਾ ਧੋ ਲੈਂਦੀ ਹਾਂ, ਕਿਉਂਕਿ ਸੰਡੇ ਵਾਲੇ ਦਿਨ ਮੈਂ ਕਿਤੇ ਜਾਣਾ ਹੁੰਦਾ ਆ, ਸਤਸੰਗ 'ਤੇ ਜਾਣਾ ਹੁੰਦਾ ਆ, ਇਸ ਕਰਕੇ ਨਾ ਮੇਰਾ ਥੋੜ੍ਹਾ ਜਿਹਾ ਰੂਟੀਨ ਚੇਂਜ ਹੋ ਜਾਂਦਾ ਆ ਕੰਮ ਕਰਦਾ। ਇਸ ਕਰਕੇ ਸੰਡੇ ਵਾਲੇ ਦਿਨ ਮੇਰੇ ਤੋਂ ਇੰਨਾ ਕੰਮ ਜਿਹੜੇ ਹੋ ਨਹੀਂ ਪਾਉਂਦੇ ਕਿਉਂਕਿ ਮੈਂ ਜਾਣਾ ਹੁੰਦਾ ਆ। ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸੈਚਰਡੇ ਵਾਲੇ ਦਿਨ ਹੀ ਜਿਹੜੇ ਮੈਂ ਆਪਦੇ ਜਿਹੜੇ ਕੰਮ ਆ ਕੱਪੜੇ ਵਗੈਰਾ ਧੋਣ ਦੇ, ਚਾਦਰਾਂ ਵਗੈਰਾ ਦੇ, ਉਹ ਨਿਬੇੜ ਲਾਂ। ਅਤੇ ਅੱਜ ਇੱਦਾਂ ਹੀ ਮੈਂ ਆਪਣੀ ਮਸ਼ੀਨ ਲਗਾ ਕੇ ਜਿਹੜੇ ਸਾਰੇ ਬੈੱਡ ਸ਼ੀਟ ਜਿਹੜੀਆਂ ਧੋਊਂਗੀ ਅੱਜ, ਬਾਹਰਲੀ ਵੀ ਔਰ ਅੰਦਰਲੀ ਵੀ। ਅਤੇ ਅੱਜ ਨਾ ਆਪਾਂ ਕੰਮ ਕਰਦੇ ਕਰਦੇ ਬਹੁਤ ਹੀ ਸੋਹਣੇ ਜਿਹੜੇ ਟੋਪਿਕ 'ਤੇ ਅੱਜ ਗੱਲਬਾਤ ਕਰਾਂਗੇ। ਕੱਲ੍ਹ ਨਾ ਮੈਂ ਜਦੋਂ ਲਾਈਵ ਆਈ ਸੀ ਨਾ, ਤੇ ਇੱਕ ਭੈਣ ਨਾਲ ਮੇਰੀ ਗੱਲਬਾਤ ਹੋਈ ਸੀਗੀ ਤੇ ਉਹਨਾਂ ਨੇ ਨਾ ਮੇਰੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰੀ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰਾ vlog ਦੇਖ ਰਹੇ ਹੋ ਨਾ ਸਿਸਟਰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ 'ਤੇ ਵਿਸ਼ਵਾਸ ਕਰਕੇ ਜਿਹੜੀ ਆਪਣੀ ਪਰਸਨਲ ਗੱਲ ਮੇਰੇ ਨਾਲ ਜਿਹੜੀ ਸ਼ੇਅਰ ਕੀਤੀ ਆ, ਹੈ ਨਾ। ਅਤੇ ਉਹਦੇ ਲਈ ਮੈਂ ਤੁਹਾਡਾ thank you ਕਰਦੀ ਹਾਂ ਕਿ ਤੁਸੀਂ ਇਸ ਲਾਇਕ ਮੈਨੂੰ ਜਿਹੜਾ ਸਮਝਿਆ ਕਿ ਆਪਣੀ ਇੰਨੀ ਪਰਸਨਲ ਗੱਲ ਜਿਹੜੀ ਮੇਰੇ ਨਾਲ ਜਿਹੜੀ ਸ਼ੇਅਰ ਕੀਤੀ ਆ। ਔਰ ਨਾ ਅੱਜ ਕੱਲ੍ਹ ਦੇਖੋ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਹੋ ਰਹੀਆਂ ਨੇ ਘਰ ਪਰਿਵਾਰਾਂ ਦੇ ਵਿੱਚ, ਚਾਹੇ ਪੜ੍ਹੀ ਲਿਖੀ ਫੈਮਿਲੀ ਆ ਨਾ, ਫਿਰ ਵੀ ਉਹ ਇਹਨਾਂ ਚੀਜ਼ਾਂ ਪਿੱਛੇ ਜਿਹੜੀ ਮਾਰ ਖਾ ਜਾਂਦੇ ਆ। ਅੱਗੇ ਕੱਲ੍ਹ ਪਰਸੋਂ ਹੀ ਮੈਂ ਖਬਰ ਦੇਖ ਰਹੀ ਸੀ, ਬਹੁਤ ਇੰਸਟਾਗ੍ਰਾਮ 'ਤੇ ਵੀ ਜਿਹੜੀ ਕਾਫੀ ਜ਼ਿਆਦਾ ਵਾਇਰਲ ਸੀਗੀ। ਨੇਹਾ ਨਾਮ ਦੀ ਕੁੜੀ ਸੀਗੀ, ਹੈ ਨਾ, ਜਿਹਦੇ ਸਹੁਰਿਆਂ ਨੇ ਉਹਨੂੰ ਜ਼ਹਿਰ ਦੇ ਕੇ ਜਿਹੜਾ ਮਾਰ ਦਿੱਤਾ ਸੀ। ਅਤੇ ਨਾ ਵਿਆਹ ਵਾਲੇ ਦਿਨ ਕੁੜੀ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਕਿ ਉਹਦੇ ਮਨ ਵਿੱਚ ਇੰਨਾ ਚਾਅ ਸੀਗਾ ਆਪਣੇ ਵਿਆਹ ਨੂੰ ਲੈ ਕੇ, ਹੈ ਨਾ, ਚਿਹਰੇ ਤੋਂ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ ਕਿ ਉਹ ਕਿਸੇ ਪਾਸੋਂ ਜਿਹੜੀ ਪਰੇਸ਼ਾਨ ਹੋਊਗੀ, ਹੈ ਨਾ। ਕਿ ਮਤਲਬ ਵਧੀਆ ਜਿਹੀ ਵੀਡੀਓ ਸੀ ਉਹਦੀ ਕਿ ਉਹ ਕਹਿ ਰਹੀ ਸੀਗੀ ਮੇਰੇ ਹਸਬੈਂਡ ਇੰਸਟਾਗ੍ਰਾਮ ਚਲਾਉਂਦੇ ਆ, ਮੈਂ ਕਿਹਾ ਵੀ ਚਲੋ ਕੋਈ ਨਾ ਮੈਂ ਪਿੱਛੇ ਬਹਿ ਜਾਊਂਗੀ, ਹੈ ਨਾ। ਤੁਸੀਂ ਵੀ ਦੇਖਿਆ ਹੋਊਗਾ ਸਾਰਿਆਂ ਨੇ, ਕਾਫੀ ਜ਼ਿਆਦਾ ਵਾਇਰਲ ਸੀਗੀ ਉਹ ਵੀਡੀਓ। ਅਤੇ ਦੇਖੋ ਦੇਖ ਕੇ ਲੱਗਦਾ ਨਹੀਂ ਹੈਗਾ ਵੀ ਕੋਈ ਇੱਦਾਂ ਵੀ ਹੋ ਸਕਦਾ, ਹੈ ਨਾ, ਕਿੰਨਾ ਕੁ ਅਗਲਾ ਕੋਈ ਦੁਖੀ ਹੋਊਗਾ। ਉਹਨੂੰ ਕੁੜੀ ਨੂੰ ਬਹੁਤ ਚਾਅ ਸੀ, ਪਰ ਉਹਦੇ ਸਹੁਰਿਆਂ ਨੇ ਦੇਖੋ ਉਹਨੂੰ ਜ਼ਹਿਰ ਦੇ ਕੇ ਮਾਰਤਾ। ਪਰ ਮੈਂ ਕੁਛ ਕਹਿਣਾ ਨਹੀਂ ਚਾਹੂੰਗੀ ਕਿਉਂਕਿ ਨਾ ਮੈਨੂੰ ਇਸ ਗੱਲ ਦਾ ਪੂਰਾ ਪਤਾ ਨਹੀਂ ਹੈਗਾ ਕਿ ਕੌਣ ਸਹੀ ਹੈ, ਕੌਣ ਗਲਤ ਆ। ਇਸ ਕਰਕੇ ਮੈਂ ਇਸ ਚੀਜ਼ ਬਾਰੇ ਇੰਨਾ ਨਹੀਂ ਖੁੱਲ੍ਹ ਕੇ ਕਹਿ ਸਕਦੀ ਕਿ ਕਿੱਦਾਂ ਕੀ ਗੱਲਬਾਤ ਹੋਈ ਜਿਹੜੀ ਉਹਨਾਂ ਨੇ ਸੁਸਾਈਡ ਕੀਤਾ ਆ ਜਾਂ ਉਹ ਉਹਨਾਂ ਦਾ ਕਰ ਦਿੱਤਾ ਆ, ਪਰ ਸਹੁਰਿਆਂ ਪਰਿਵਾਰ ਵੱਲੋਂ, ਹੈ ਨਾ। ਪਰ ਅੱਜ ਕੱਲ੍ਹ ਵੀ ਕਈ ਪਰਿਵਾਰ ਇਹੋ ਜਿਹੇ ਨੇ ਜੋ ਆਪਣੀਆਂ ਨੂੰਹਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਇੱਦਾਂ ਹੀ ਕੱਲ੍ਹ ਇੱਕ ਭੈਣ, ਗਗਨਦੀਪ ਨਾਮ ਦੀ ਭੈਣ ਸੀਗੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਉਹਨਾਂ ਨੇ ਆਪਣੀ ਪ੍ਰੋਬਲਮ ਜਿਹੜੀ ਮੇਰੇ ਨਾਲ ਸ਼ੇਅਰ ਕੀਤੀ ਹੈ ਅਤੇ ਉਹ ਕਹਿੰਦੇ ਸੀਗੇ ਨਾ, ਮੇਰੇ ਸਹੁਰਾ ਪਰਿਵਾਰ ਜਿਹੜੇ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ, ਇੱਥੋਂ ਤੱਕ ਕਿ ਮੇਰੇ ਜਿਹੜੇ ਹਸਬੈਂਡ ਨੇ ਨਾ, ਉਹ ਵੀ ਮੇਰੇ ਨਾਲ ਇੰਨਾ ਮਤਲਬ ਉਹਨਾਂ ਨੇ ਅੱਛੀ ਬੋਂਡਿੰਗ ਨਹੀਂ ਹੈਗੀ, ਕਿਉਂਕਿ ਉਹਨਾਂ ਦਾ ਹੈਗਾ ਜ਼ਮੀਨ ਦਾ ਰੌਲਾ ਅਤੇ ਇੱਕ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਆ ਨਾ, ਉਹ ਜਾਂਦੇ ਨੇ ਬਾਬਿਆਂ ਕੋਲੇ, ਜਿਵੇਂ ਜੰਤਰ ਮੰਤਰ ਜੇ ਕਰਕੇ, ਹੈ ਨਾ, ਅਤੇ ਮਤਲਬ ਬਾਬਿਆਂ ਕੋਲੇ ਜਾ ਕੇ ਕੋਈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜੇ ਪਖੰਡੀ ਬਾਬੇ ਹੁੰਦੇ ਨੇ, ਹੈ ਨਾ, ਉਹਨਾਂ ਕੋਲੋਂ ਲੋਕ ਕੁਛ ਵੀ ਕਰਵਾ ਲੈਂਦੇ ਨੇ, ਉਹ ਪੈਸਿਆਂ ਦੀ ਖਾਤਰ ਕਿਸੇ ਦੇ ਘਰ ਵੀ ਜਿਹੜਾ ਉਜਾੜ ਦਿੰਦੇ ਆ, ਹੈ ਨਾ। ਅਤੇ ਉਹ ਕਹਿੰਦੀ ਆ, ਪਹਿਲਾਂ ਬਿਲਕੁਲ ਸਹੀ ਸੀਗਾ, ਪਰ ਹੁਣ ਨਾ ਸਾਡੇ ਘਰ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਆ ਅਤੇ ਮੇਰੇ ਹਸਬੈਂਡ ਬਿਲਕੁਲ ਵੀ ਮੇਰੇ ਕਹੇ 'ਚ ਨਹੀਂ ਹੈਗੇ ਅਤੇ ਰਾਤ ਦੇ ਦੇਖੋ 10-11 ਵਜੇ ਤੱਕ ਵੀ ਉਹ ਜਿਹੜੇ ਮੇਰੇ ਸੱਸ ਸਹੁਰੇ ਕੋਲ ਬੈਠੇ ਰਹਿੰਦੇ ਆ, ਮੇਰੇ ਕੋਲ ਨਹੀਂ ਆਉਂਦੇ ਹੈਗੇ, ਹੈ ਨਾ। ਅਤੇ ਦੇਖੋ ਕਿੰਨੀ ਮਾੜੀ ਗੱਲ ਆ। ਅਤੇ ਉਹ ਇੱਕ ਔਰਤ ਜਿਹੜੀ ਹੁੰਦੀ ਆ, ਉਹ ਆਪਣੇ ਹਸਬੈਂਡ ਦੇ ਕਰਕੇ ਜਿਹੜੀ ਸਹੁਰਿਆਂ ਪਰਿਵਾਰ 'ਚ ਜਿਹੜੀ ਟਿਕਦੀ ਹੁੰਦੀ ਆ, ਹੈ ਨਾ, ਕਿਉਂਕਿ ਉਹਦੇ ਕਰਕੇ ਹੀ ਜਿਹੜੀ ਉਸ ਘਰ ਵਿੱਚ ਆਉਂਦੀ ਹੁੰਦੀ ਆ। ਜਦੋਂ ਇੱਕ ਪਤੀ ਹੀ ਆਪਣੀ ਪਤੀ ਦਾ ਜਿਹੜਾ ਸਾਥ ਨਹੀਂ ਦਿੰਦਾ, ਹੈ ਨਾ, ਫਿਰ ਉਹ ਕਿਵੇਂ ਉੱਥੇ ਰਹੂਗੀ ਵਿਚਾਰੀ, ਕਿੰਨਾ ਔਖਾ ਹੋ ਜਾਂਦਾ ਉਹਦੇ ਵਾਸਤੇ ਉੱਥੇ ਰਹਿਣਾ। ਔਰ ਨਾ ਇਸ ਗੱਲ ਨਾਲ ਕਿਤੇ ਨਾ ਕਿਤੇ ਮੈਂ ਵੀ ਰਿਲੇਟ ਕਰਦੀ ਹਾਂ ਕਿ ਇੱਕ ਹਸਬੈਂਡ ਦਾ ਸਪੋਰਟ ਹੋਣਾ ਸਹੁਰੇ ਪਰਿਵਾਰ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ। ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਹਸਬੈਂਡ ਬਹੁਤ ਹੀ ਜ਼ਿਆਦਾ ਸਪੋਰਟਿਵ ਨੇ, ਬਾਕੀ ਜਿਵੇਂ ਦੇ ਮਰਜ਼ੀ ਹੋਣ, ਬਟ ਮੇਰੇ ਹਸਬੈਂਡ ਬਹੁਤ ਅੱਛੇ ਨੇ। ਉਹਨਾਂ ਦੇ ਕਰਕੇ ਜਿਹੜਾ ਮੈਂ ਇਸ ਪਰਿਵਾਰ ਦੇ ਵਿੱਚ ਜਿਹੜੀ ਰਹਿ ਰਹੀ ਹਾਂ ਅਤੇ ਆਪਣਾ ਕੰਮ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਕਰ ਪਾ ਰਹੀ ਹਾਂ, ਹੈ ਨਾ, ਕਿਉਂਕਿ ਹਸਬੈਂਡ ਦੀ ਸਪੋਰਟ ਤੋਂ ਬਿਨਾਂ ਨਾ ਆਪਾਂ ਸਹੁਰਿਆਂ ਦੇ ਪਰਿਵਾਰ ਦੇ ਵਿੱਚ ਕੁਛ ਵੀ ਨਹੀਂ ਹੁੰਦੇ ਹੈਗੇ, ਕਿਉਂਕਿ ਉਹਨਾਂ ਦੇ ਕਰਕੇ ਤਾਂ ਆਪਾਂ ਉੱਥੇ ਆਏ ਹੁੰਦੇ ਹਾਂ। ਜਦੋਂ ਉਹਨਾਂ ਦਾ ਸਪੋਰਟ ਹੀ ਨਹੀਂ ਆਪਾਂ ਨੂੰ ਮਿਲਦਾ, ਫਿਰ ਆਪਣਾ ਸਾਰਾ ਵਜੂਦ ਹੀ ਸਹੁਰਿਆਂ ਪਰਿਵਾਰ ਵਿੱਚੋਂ ਜਿਹੜਾ ਖਤਮ ਹੋ ਜਾਂਦਾ ਆ। ਅਤੇ ਦੇਖੋ ਗਗਨਦੀਪ ਭੈਣ, ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੂੰਗੀ ਕਿ ਤੁਹਾਡੇ ਨਾਲ ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਆ, ਪਹਿਲਾਂ ਤਾਂ ਤੁਸੀਂ ਆਪਣੇ ਜਿਹੜੇ ਪੇਰੈਂਟਸ ਆ ਨਾ, ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰੋ ਕਿ ਮੇਰੇ ਨਾਲ ਇੱਦਾਂ ਇੱਦਾਂ ਕਰਕੇ ਹੋ ਰਿਹਾ ਗਾ। ਔਰ ਹਾਂ, ਉਹਨਾਂ ਨੇ ਕੱਲ੍ਹ ਐਵੇਂ ਕਿਹਾ ਵੀ ਸੀ ਕਿ ਅਸੀਂ ਪੰਚਾਇਤ ਵੀ ਕਰ ਚੁੱਕੇ ਹਾਂ, ਕਈ ਵਾਰ ਮੇਰੇ ਪੇਰੈਂਟਸ ਜਿਹੜੇ ਆ ਕੇ ਇੱਥੇ ਚਲੇ ਗਏ ਆ, ਉਹ ਫਿਰ ਵੀ ਨਹੀਂ ਸੁਧਰਦੇ ਹੈਗੇ, ਹੈ ਨਾ। ਅਤੇ ਦੇਖੋ ਫਿਰ ਤੁਹਾਨੂੰ ਜਿਹੜਾ ਆ ਕਾਨੂੰਨੀ ਸਹਾਇਤਾ ਜਿਹੜੀ ਲੈਣੀ ਚਾਹੀਦੀ ਹੈ। ਅਗਰ ਜੇ ਉਹ ਤੁਹਾਡੇ ਪੇਰੈਂਟਸ ਦੀ ਗੱਲ ਵੀ ਨਹੀਂ ਮੰਨਦੇ ਪਏ, ਤਾਂ ਤੁਸੀਂ ਇਹ ਚੀਜ਼ ਪਿੱਛੇ ਹਲਕੇ ਵਿੱਚ ਨਾ ਲਓ ਇਸ ਨੂੰ, ਕਿਉਂਕਿ ਨਾ ਕਈ ਵਾਰ ਇਹੋ ਜਿਹੀਆਂ ਪ੍ਰੋਬਲਮਾਂ ਹੁੰਦੀਆਂ ਜਿਹੜੀਆਂ ਆਪਾਂ ਇਗਨੋਰ ਕਰਦੇ ਰਹਿੰਦੇ ਹਾਂ ਅਤੇ ਅੱਗੇ ਜਾ ਕੇ ਨਾ ਕਿਤੇ ਨਾ ਕਿਤੇ ਉਹ ਬਹੁਤ ਜ਼ਿਆਦਾ ਜਿਹੜਾ ਆਪਣੇ ਲਈ ਜਿਹੜੀ ਖਤਰਨਾਕ ਜਿਹੜੀ ਸਾਬਿਤ ਹੁੰਦੀ ਆ, ਹੈ ਨਾ। ਇਸ ਕਰਕੇ ਤੁਸੀਂ ਇਸ ਪ੍ਰੋਬਲਮ ਨੂੰ ਹਲਕੇ ਵਿੱਚ ਨਾ ਲਓ, ਬਹੁਤ ਵੱਡੀ ਪ੍ਰੋਬਲਮ ਹੋ ਰਹੀ ਹੈ ਤੁਹਾਡੇ ਨਾਲ, ਕਿਉਂਕਿ ਨਾ ਜਦੋਂ ਆਪਾਂ ਇੱਦਾਂ ਹੁੰਦੇ ਆ ਨਾ, ਫਿਰ ਆਪਣਾ ਜੀਣਾ ਦੁੱਭਰ ਹੋ ਜਾਂਦਾ ਆ। ਤੁਸੀਂ ਇੱਕ ਗੱਲ ਹੋਰ ਵੀ ਕਹੀ ਸੀ ਕਿ ਤੁਸੀਂ ਮੈਂਟਲੀ ਅਪਸੈਟ ਹੁੰਦੇ ਹੋ, ਤੁਹਾਨੂੰ ਮੈਂਟਲੀ ਟੋਰਚਰ ਬਹੁਤ ਜ਼ਿਆਦਾ ਕੀਤਾ ਜਾਂਦਾ ਆ। ਅਤੇ ਮੈਂ ਜਿੰਨਾ ਕੁ ਮੈਂ ਸਮਝਦੀ ਹਾਂ, ਮੈਂ ਸੋਚਦੀ ਹਾਂ ਕਿ ਫਿਜ਼ੀਕਲ ਟੋਰਚਰ ਕਰਨ ਨਾਲੋਂ ਜ਼ਿਆਦਾ ਮੈਂਟਲੀ ਟੋਰਚਰ ਕਰਨਾ ਜ਼ਿਆਦਾ ਦੁਖਦਾਈ ਹੁੰਦਾ ਆ, ਕਿਉਂਕਿ ਨਾ ਜਦੋਂ ਬੰਦਾ ਮੈਂਟਲੀ ਇੱਕ ਵਾਰੀ ਅਪਸੈਟ ਹੋ ਜਾਂਦਾ ਨਾ, ਫਿਰ ਉਹ ਸਾਰੀ ਉਮਰ ਜਿਹੜਾ ਸੈੱਟ ਨਹੀਂ ਹੁੰਦਾ ਹੈਗਾ, ਕਿਉਂਕਿ ਜਿਹੜਾ ਦਿਮਾਗ ਦਾ ਪੱਟਿਆ ਹੁੰਦਾ ਉਹ ਬੰਦਾ ਪਾਗਲ ਹੀ ਹੋ ਜਾਂਦਾ ਆ, ਫਿਰ ਉਹ ਸੈੱਟ ਨਹੀਂ ਆਉਂਦਾ। ਜਦੋਂ ਸਾਨੂੰ ਕਿਤੇ ਸੱਟ ਫੇਟ ਵੱਜਦੀ ਆ ਹੈ ਨਾ, ਉਦੋਂ ਤਾਂ ਆਪਾਂ ਉਸ ਚੀਜ਼ ਨੂੰ ਠੀਕ ਕਰ ਲੈਂਦੇ ਹਾਂ, ਪਰ ਉਹ ਜਿਹੜੀ ਸੱਟ ਆਪਣੇ ਦਿਮਾਗ 'ਤੇ ਵੱਜਦੀ ਹੈ ਨਾ, ਉਹ ਫਿਰ ਆਪਾਂ ਨੂੰ ਪਾਗਲ ਕਰਕੇ ਹੀ ਛੱਡਦੀ ਹੈ। ਇਸ ਕਰਕੇ ਇਸ ਚੀਜ਼ ਨੂੰ ਤੁਸੀਂ ਹਲਕੇ ਵਿੱਚ ਨਾ ਲਓ। ਜਿਹਦੇ ਨਾਲ ਤੁਹਾਡੀ ਬਣਦੀ ਆ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਕੋਈ ਫਰੈਂਡ ਸਰਕਲ ਦੇ ਵਿੱਚ, ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰੋ ਕਿ ਤੁਹਾਨੂੰ ਜਿਹੜੀ ਇਸ ਚੀਜ਼ ਦਾ ਜਿਹੜਾ ਹੱਲ ਮਿਲ ਸਕੇ, ਹੈ ਨਾ। ਅਤੇ ਜਿੱਦਾਂ ਕਿ ਤੁਸੀਂ ਦੱਸਿਆ ਕਿ ਬਾਬਿਆਂ ਬੂਬਿਆਂ ਕੋਲ ਜਾਂਦੇ ਆ, ਦੇਖੋ ਮੈਂ ਤਾਂ ਇਸ ਚੀਜ਼ 'ਤੇ ਵਿਸ਼ਵਾਸ ਨਹੀਂ ਕਰਦੀ ਹੈਗੀ, ਪਰ ਕਿਤੇ ਨਾ ਕਿਤੇ ਚੀਜ਼ਾਂ ਹੁੰਦੀਆਂ ਨੇ, ਹੈ ਨਾ। ਅਤੇ ਜਿਹੜਾ ਤੁਹਾਨੂੰ ਸਿਆਣਾ ਲੱਗਦਾ ਇਸ ਚੀਜ਼ 'ਚ, ਹੈ ਨਾ, ਉਹਨਾਂ ਨਾਲ ਤੁਸੀਂ ਗੱਲ ਕਰੋ ਵੀ ਇੱਦਾਂ ਕਰਕੇ ਕੁਛ ਤੁਹਾਨੂੰ ਲੱਗਦਾ ਵੀ ਕਰਵਾਇਆ ਹੋਇਆ ਗਾ, ਅਤੇ ਤੁਸੀਂ ਦੇਖੋ ਖੁੱਲ੍ਹ ਕੇ ਗੱਲ ਕਰੋ ਇਸ ਚੀਜ਼ ਪਿੱਛੇ, ਅਤੇ ਤੁਹਾਨੂੰ ਕੋਈ ਨਾ ਕੋਈ ਦੇਖੋ ਹੱਲ ਮਿਲ ਹੀ ਜਾਊਗਾ ਇਸ ਚੀਜ਼ ਦਾ, ਹੈ ਨਾ। ਅਤੇ ਅਗਲੀ ਗੱਲ ਤੁਸੀਂ ਕਹੀ ਸੀ ਕਿ ਮੇਰਾ ਦਿਲ ਕਰਦਾ ਹੁੰਦਾ ਕਿ ਮੈਂ ਨਾ ਸੁਸਾਈਡ ਕਰ ਲਾਂ, ਅਤੇ ਦੇਖੋ ਇਹ ਬਿਲਕੁਲ ਗਲਤ ਤੁਸੀਂ ਸੋਚਦੇ ਹੋ, ਕਿਉਂਕਿ ਨਾ ਕੋਈ ਵੀ ਚੀਜ਼ ਦਾ ਹੱਲ ਜਿਹੜਾ ਸੁਸਾਈਡ ਨਹੀਂ ਹੁੰਦਾ ਹੈਗਾ। ਜਿਹੜਾ ਬੰਦਾ ਸੁਸਾਈਡ ਕਰਦਾ ਹੈ ਨਾ, ਉਹ ਕਿਤੇ ਨਾ ਕਿਤੇ ਬੁਜ਼ਦਿਲ ਹੁੰਦਾ ਹੈ, ਕਿਉਂਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਹੁੰਦੀ ਹੈ, ਦੁੱਖ ਪਰੇਸ਼ਾਨੀ ਸਾਰਿਆਂ ਦੀ ਜ਼ਿੰਦਗੀ ਵਿੱਚ ਆਉਂਦੀ ਆ। ਅਤੇ ਤੁਸੀਂ ਇਹ ਸੋਚੋ ਕਿ ਤੁਹਾਨੂੰ ਪਰਮਾਤਮਾ ਨੇ ਪਤਾ ਨਹੀਂ ਕੀ ਦੇਣਾ ਆ, ਜਿਹੜੀ ਐਡੀ ਵੱਡੀ ਪ੍ਰੋਬਲਮ ਤੁਹਾਡੇ ਗਲ ਪਾਈ ਆ, ਅਤੇ ਉਸ ਚੀਜ਼ ਤੋਂ ਤੁਸੀਂ ਲੜਨਾ ਸਿੱਖਣਾ ਆ, ਨਾ ਕਿ ਉਸ ਚੀਜ਼ ਤੋਂ ਭੱਜਣਾ ਆ, ਹੈ ਨਾ। ਬਹੁਤ ਸਾਰੀਆਂ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਇਹੋ ਜਿਹਾ ਕੁਛ ਹੁੰਦਾ ਆ, ਪਰ ਸੁਸਾਈਡ ਕਰਨਾ ਕੋਈ ਹੱਲ ਨਹੀਂ ਹੁੰਦਾ ਕਿਸੇ ਚੀਜ਼ ਦਾ। ਇਸ ਕਰਕੇ ਇਹ ਚੀਜ਼ ਤੁਸੀਂ ਆਪਣੇ ਦਿਮਾਗ 'ਚੋਂ ਕੱਢ ਦਿਓ ਕਿ ਮੈਂ ਸੁਸਾਈਡ ਕਰ ਲੂੰਗੀ। ਸੁਸਾਈਡ ਕਿਸੇ ਵੀ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ ਹੈਗਾ, ਹਰ ਪ੍ਰੋਬਲਮ ਦਾ ਹੱਲ ਹੁੰਦਾ ਆ, ਬਸ ਸੋਚ ਵਿਚਾਰ ਕੇ ਉਹਨੂੰ ਜਿਹੜਾ ਸਿਆਣਪ ਤਰੀਕੇ ਨਾਲ ਸੋਚਣਾ ਜਿਹੜਾ ਸਿਆਣਪ ਹੁੰਦੀ ਆ। ਅਤੇ ਤੁਸੀਂ ਆਪਦੀ ਗੱਲ ਹੈ ਜਿਹੜੀ ਕੋਈ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਬਣਦੀ ਹੈ, ਉਹਨਾਂ ਨਾਲ ਗੱਲ ਖੁੱਲ੍ਹ ਕੇ ਕਰੋ। ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਜਿਹੜਾ ਹੱਲ ਨਿਕਲ ਹੀ ਜਾਊਗਾ। ਔਰ ਤੁਸੀਂ ਗੱਲ ਇੱਕ ਇਹ ਵੀ ਕਹੀ ਸੀ ਕਿ ਮੇਰੇ ਜਿਹੜਾ ਸਹੁਰਾ ਸਾਹਿਬ ਹੈ ਨਾ, ਉਹ ਗਲਤ ਬੰਦਾ ਆ, ਮਤਲਬ ਉਹ ਠੀਕ ਨਹੀਂ ਹੈਗਾ ਤੁਹਾਡੇ ਪ੍ਰਤੀ, ਹੈ ਨਾ। ਫਿਰ ਤਾਂ ਮੈਨੂੰ ਐਂ ਲੱਗਦਾ ਡੀਅਰ ਕਿ ਤੁਸੀਂ ਉੱਥੇ ਬਿਲਕੁਲ ਵੀ ਸੇਫ ਨਹੀਂ ਹੈਗੇ, ਕਿਉਂਕਿ ਨਾ ਇੱਕ ਹਸਬੈਂਡ ਦੇ ਨਾਲ ਹੀ ਜਿਹੜੀ ਔਰਤ ਹੁੰਦੀ ਆ ਆਪਣੇ ਸਹੁਰੇ ਪਰਿਵਾਰ ਵਿੱਚ ਸੇਫ ਹੁੰਦੀ ਆ, ਹੈ ਨਾ। ਤੁਹਾਡੇ ਨਾਲ ਤਾਂ ਉਹ ਚੀਜ਼ ਵੀ ਨਹੀਂ ਹੈਗੀ, ਤੁਸੀਂ ਕਿਵੇਂ ਕਿਵੇਂ ਕਿਹਦੇ ਕਿਹਦੇ ਤੋਂ ਆਪਣੇ ਆਪ ਨੂੰ ਜਿਹੜਾ ਬਚਾਓਗੇ? ਅਤੇ ਮੈਨੂੰ ਐਂ ਲੱਗਦਾ ਕਿ ਤੁਹਾਡਾ ਉੱਥੇ ਰਹਿਣਾ ਸੇਫ ਨਹੀਂ ਹੈਗਾ, ਤੁਹਾਡੇ ਨਾਲ ਕਦੇ ਵੀ ਕੁਛ ਵੀ ਹੋ ਸਕਦਾ ਆ। ਇਸ ਕਰਕੇ ਆਪਣੇ ਪਰਿਵਾਰ ਨੂੰ ਜਿਹੜਾ ਖੁੱਲ੍ਹ ਕੇ ਗੱਲ ਕਰੋ ਕਿ ਮੇਰੇ ਨਾਲ ਇੱਦਾਂ ਇੱਦਾਂ ਹੁੰਦਾ ਆ ਅਤੇ ਮੇਰੇ ਨਾਲ ਕਦੇ ਵੀ ਜਿਹੜਾ ਗਲਤ ਹੋ ਸਕਦਾ ਆ। ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਹਲਕੇ ਵਿੱਚ ਨਾ ਲਓ। ਅਤੇ ਮੈਨੂੰ ਲੱਗਦਾ ਕਿ ਥੋੜ੍ਹੇ ਦਿਨਾਂ ਵਾਸਤੇ ਤੁਹਾਨੂੰ ਆਪਣੇ ਪੇਰੈਂਟਸ ਦੇ ਘਰ ਚਲਾ ਜਾਣਾ ਚਾਹੀਦਾ ਆ। ਔਰ ਤੁਸੀਂ ਦੱਸਿਆ ਸੀ ਕਿ ਤੁਹਾਡੇ ਮਦਰ ਨੇ ਜਿਹੜੇ ਹਾਰਟ ਦੇ ਮਰੀਜ਼ ਨੇ, ਤੁਸੀਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਹੈ ਨਾ। ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਆਪਣੇ ਪੇਕਿਆਂ ਨੂੰ ਬਿਲਕੁਲ ਵੀ ਦੁੱਖ ਨਹੀਂ ਦੇਣਾ ਚਾਹੁੰਦੀਆਂ ਹੁੰਦੀਆਂ, ਪਰ ਤੁਸੀਂ ਜਿਹੜਾ ਦੁੱਖ ਜਿਹੜਾ ਇਕੱਲੇ ਝੱਲ ਰਹੇ ਹੋ ਨਾ, ਉਹ ਵੀ ਤਾਂ ਕਿਤੇ ਨਾ ਕਿਤੇ ਠੀਕ ਨਹੀਂ ਹੈਗਾ, ਹੈ ਨਾ। ਸਾਰੀ ਪਰੇਸ਼ਾਨੀ ਤੁਸੀਂ ਆਪਣੇ ਸਿਰ 'ਤੇ ਲੈ ਰਹੇ ਹੋ, ਤੁਸੀਂ ਵੀ ਤਾਂ ਜ਼ਿੰਦਗੀ ਨੂੰ ਜੀ ਨਹੀਂ ਰਹੇ। ਕਿਤੇ ਨਾ ਕਿਤੇ ਆਪਾਂ ਨੂੰ ਗੱਲ ਜਿਹੜੀ ਕਰਨੀ ਪੈਣੀ ਹੈ ਕਿਸੇ ਦੇ ਨਾਲ, ਫੇਰ ਹੀ ਉਸ ਚੀਜ਼ ਦਾ ਜਿਹੜਾ ਹੱਲ ਹੋਊਗਾ। ਔਰ ਨਾ ਤੁਹਾਡੇ ਤੁਸੀਂ ਜਿਵੇਂ ਦੱਸਿਆ ਕਿ ਮੇਰੇ ਸਹੁਰਾ ਸਾਹਿਬ ਜਿਵੇਂ ਗਲਤ ਤਰੀਕੇ ਨਾਲ ਪੇਸ਼ ਆਉਂਦੇ ਆ, ਅਤੇ ਤੁਸੀਂ ਆਪਣੇ ਹਸਬੈਂਡ ਨਾਲ ਜਦੋਂ ਗੱਲ ਕਰਦੇ ਹੋ ਤਾਂ ਤੁਹਾਡੇ ਹਸਬੈਂਡ ਦਾ ਜਿਹੜਾ ਅੱਗੋਂ ਰਿਸਪੋਂਸ ਹੁੰਦਾ ਆ ਕਿ ਇੱਥੇ ਤਾਂ ਇੱਦਾਂ ਹੀ ਚੱਲੂਗਾ ਅਤੇ ਤੈਨੂੰ ਇੱਦਾਂ ਹੀ ਰਹਿਣਾ ਪੈਣਾ। ਅਤੇ ਦੇਖੋ, ਇਹ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ। ਜਦੋਂ ਤੁਹਾਡੇ ਹਸਬੈਂਡ ਹੀ ਤੁਹਾਡੇ ਨਾਲ ਨਹੀਂ ਖੜ੍ਹ ਰਹੇ ਅਤੇ ਤੁਹਾਨੂੰ ਉੱਥੇ ਆਪਣੇ ਆਪ ਲਈ ਜਿਹੜਾ ਸਟੈਂਡ ਲੈਣਾ ਪੈਣਾ ਆ। ਤੁਸੀਂ ਦੇਖੋ, ਕੋਈ ਕਿਸੇ ਲਈ ਨਹੀਂ ਖੜ੍ਹਦਾ ਹੈਗਾ। ਜਿਹਦੇ ਲਈ ਤੁਸੀਂ ਆਏ ਸੀਗੇ ਉਹੀ ਤੁਹਾਡੇ ਲਈ ਨਹੀਂ ਖੜ੍ਹਦਾ ਹੈਗਾ, ਫਿਰ ਤੁਹਾਡਾ ਉੱਥੇ ਕੋਈ ਨਹੀਂ ਹੈਗਾ। ਤੁਹਾਨੂੰ ਆਪਣੇ ਲਈ ਆਪ ਹੀ ਜਿਹੜਾ ਸਟੈਂਡ ਲੈਣਾ ਪੈਣਾ ਆ, ਫਿਰ ਹੀ ਉਸ ਚੀਜ਼ ਦਾ ਜਿਹੜਾ ਹੱਲ ਹੋਊਗਾ। ਔਰ ਦੇਖੋ, ਤੁਸੀਂ ਪੜ੍ਹੇ ਲਿਖੇ ਹੈਗੇ ਹੋ, ਆਪਣੇ ਲਈ ਜਿਹੜਾ ਸਟੈਂਡ ਲੈਣਾ ਸਿੱਖੋ। ਅਤੇ ਤੁਸੀਂ ਸਟੱਡੀ ਕਰ ਰਹੇ ਹੋ, ਮੈਂ ਕਹਿੰਦੀ ਹਾਂ ਆਪਣੀ ਸਟੱਡੀ ਜਿਹੜੀ ਰੈਗੂਲਰ ਰੱਖੋ। ਤੁਸੀਂ ਕਹਿ ਰਹੇ ਸੀ ਕਿ ਮਨ ਨਹੀਂ ਕਰਦਾ ਹੈਗਾ, ਅਤੇ ਡੀਅਰ ਪਲੀਜ਼ ਆਪਣੇ ਲਈ ਨਾ ਸਹੀ, ਆਪਣੇ ਬੱਚੇ ਲਈ ਜਿਹੜੀ ਜਿਹੜੀ ਤੁਸੀਂ ਸਟੱਡੀ ਕਰ ਰਹੇ ਹੋ ਉਹ ਪਲੀਜ਼ ਰੈਗੂਲਰ ਰੱਖੋ ਅਤੇ ਉਹਦੇ ਵੱਲ ਧਿਆਨ ਲਗਾਓ, ਕਿਉਂਕਿ ਤੁਹਾਡੇ ਬੱਚੇ ਦਾ ਫਿਊਚਰ ਆ ਜਿਹੜਾ ਨਾ ਉਹਦੇ 'ਤੇ ਹੀ ਟਿਕਿਆ ਹੋਇਆ। ਕਿਉਂਕਿ ਮੈਨੂੰ ਲੱਗ ਨਹੀਂ ਰਿਹਾ ਕਿ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਜਿਹੜਾ ਕੋਈ ਰਿਸਪੋਂਸ ਮਿਲੂਗਾ ਉਸ ਬੱਚੇ ਨੂੰ। ਇਸ ਕਰਕੇ ਤੁਸੀਂ ਆਪਣੇ ਬੱਚੇ ਦੇ ਜਿਹੜਾ ਫਿਊਚਰ ਦੇਖਣਾ ਹੈ, ਇਸ ਕਰਕੇ ਆਪਣੀ ਸਟੱਡੀ ਨੂੰ ਰੈਗੂਲਰ ਰੱਖੋ ਔਰ ਇੰਡੀਪੈਂਡੈਂਟ ਬਣੋ। ਕਿਸੇ 'ਤੇ ਵੀ ਭਰੋਸਾ ਨਾ ਕਰੋ ਕਿ ਕੋਈ ਤੁਹਾਨੂੰ ਅੱਗੇ ਸੰਭਾਲੂਗਾ, ਕਿਉਂਕਿ ਤੁਹਾਡੇ ਹਸਬੈਂਡ ਦਾ ਮੈਨੂੰ ਦਿਖ ਨਹੀਂ ਰਿਹਾ ਕਿ ਉਹ ਤੁਹਾਨੂੰ, ਅਤੇ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਇਕੱਲੀ ਲੇਡੀਜ਼ ਆ ਉਹ ਬੱਚਿਆਂ ਨੂੰ ਨਹੀਂ ਪਾਲ ਸਕਦੀ। ਜਿਹੜੀ ਹਿੰਮਤ ਵਾਲੀ ਹੁੰਦੀ ਆ ਨਾ, ਉਹ ਇਕੱਲੀ ਵੀ ਬੱਚੇ ਨੂੰ ਜਿਹੜੀ ਪਾਲ ਲੈਂਦੀ ਆ। ਅਤੇ ਜਿਹੜਾ ਪਤੀ ਹੀ ਤੁਹਾਡੇ ਨਾਲ ਨਹੀਂ ਖੜ੍ਹਦਾ ਹੈਗਾ, ਫਿਰ ਉਹਦੇ ਨਾਲ ਰਹਿ ਕੇ ਵੀ ਜਿਹੜਾ ਕੋਈ ਗੁਜ਼ਾਰਾ ਨਹੀਂ ਹੋਣ ਵਾਲਾ। ਇਸ ਕਰਕੇ ਤੁਸੀਂ ਥੋੜ੍ਹਾ ਠੰਡੇ ਦਿਮਾਗ ਨਾਲ ਸੋਚੋ। ਜਾਂ ਤਾਂ ਤੁਸੀਂ ਉਹਦੇ ਨਾਲ ਜੇ ਰਹਿ ਲਓਗੇ, ਫਿਰ ਤਾਂ ਦੇਖੋ ਤੁਹਾਨੂੰ ਕੋਈ ਨਾ ਕੋਈ ਜਿਹੜਾ ਆਵਾਜ਼ ਉਠਾਉਣੀ ਪੈਣੀ ਹੈ ਇਸ ਚੀਜ਼ ਬਾਰੇ, ਕਿਉਂਕਿ ਇੱਦਾਂ ਨਹੀਂ ਨਾ ਜ਼ਿੰਦਗੀ ਕੱਟੀ ਜਾਣੀ ਐਵੇਂ ਦੇ ਮਾਹੌਲ ਦੇ ਵਿੱਚ। ਕੋਈ ਨਾ ਕੋਈ ਹੱਲ ਤਾਂ ਜਿਹੜਾ ਕਰਨਾ ਹੀ ਪੈਣਾ ਆ। ਰੋਜ਼ ਤੁਹਾਨੂੰ ਟੋਰਚਰ ਕਰ ਰਹੇ ਆ, ਫਿਜ਼ੀਕਲੀ ਵੀ, ਮੈਂਟਲੀ ਵੀ, ਅਤੇ ਤੁਸੀਂ ਆਪਣੇ ਸਰੀਰ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ, ਥੋੜ੍ਹਾ ਤੁਸੀਂ ਬਿਮਾਰ ਹੋ ਰਹੇ ਹੋ, ਮੈਂਟਲੀ ਐਪਸੈਟ ਹੋ ਰਹੇ ਹੋ, ਹੈ ਨਾ। ਇਹ ਚੀਜ਼ਾਂ ਵੀ ਜਿਹੜੀਆਂ ਚੰਗੀਆਂ ਨਹੀਂ ਹੈਗੀਆਂ। ਤੁਹਾਨੂੰ ਆਪਣੇ ਲਈ ਜਿਹੜੀ ਆਵਾਜ਼ ਚੱਕਣੀ ਹੀ ਪੈਣੀ ਆ। ਅਤੇ ਦੇਖੋ, ਜਿਹੜੀਆਂ ਮਰਜ਼ੀ ਜਿੰਨੀਆਂ ਮਰਜ਼ੀ ਪੜ੍ਹੀਆਂ ਲਿਖੀਆਂ ਕੁੜੀਆਂ ਹੋਣ, ਅਤੇ ਸਹੁਰੇ ਪਰਿਵਾਰ ਵਿੱਚ ਜਦੋਂ ਇਹੋ ਜਿਹਾ ਮਾਹੌਲ ਹੁੰਦਾ ਹੈ ਨਾ, ਉਹ ਵਿਚਾਰੀਆਂ ਅਨਪੜ੍ਹਾਂ ਵਰਗੀਆਂ ਹੀ ਹੋ ਜਾਂਦੀਆਂ, ਕਿਉਂਕਿ ਉਹਨਾਂ ਦਾ ਮੈਂਟਲੀ ਟੋਰਚਰ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਕਿ ਜਮਾਂ ਹੀ ਉਹਨਾਂ ਦੀ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਆ ਉਹੀ ਖਤਮ ਹੋ ਜਾਂਦੀ ਆ। ਅਤੇ ਇਸ ਹਾਲਾਤ ਵਿੱਚ ਨਾ ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਕੋਈ ਪਿਆਰ ਜਤਾਉਣ ਵਾਲਾ ਚਾਹੀਦਾ ਹੁੰਦਾ, ਹੈ ਨਾ। ਮੈਂ ਇਹ ਚੀਜ਼ ਸਮਝ ਸਕਦੀ ਹਾਂ, ਕਿਉਂਕਿ ਸਹੁਰੇ ਪਰਿਵਾਰ ਵਿੱਚ ਨਾ ਕੋਈ ਨਹੀਂ ਹੁੰਦਾ, ਹਰ ਕੋਈ ਐਂ ਸੋਚਦਾ ਵੀ ਇਹ ਤਾਂ ਨਾ ਬਸ ਕੰਮ ਕਰਨ ਵਾਲੀ ਆ, ਬਸ ਇਹਨੇ ਕੰਮ ਹੀ ਕਰਨਾ, ਇਹ ਇਨਸਾਨ ਨਹੀਂ ਹੈਗੀ। ਇਸ ਤਰੀਕੇ ਨਾਲ ਜਿਹੜੇ ਡੀਲ ਕਰਦੇ ਆ। ਪਰ ਨਹੀਂ, ਕਿਤੇ ਨਾ ਕਿਤੇ ਆਪਣੇ ਲਈ ਜਿਹੜਾ ਆਪ ਹੀ ਸਟੈਂਡ ਲੈਣਾ ਪੈਣਾ, ਨਹੀਂ ਤਾਂ ਲੋਕ ਨਾ ਵੇਚ ਕੇ ਖਾ ਜਾਂਦੇ ਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ। ਜੇ ਘਰ ਵਾਲਾ ਸਪੋਰਟ ਕਰੇ ਫਿਰ ਤਾਂ ਬੱਲੇ ਬੱਲੇ ਆ ਸਹੁਰਿਆਂ ਦੇ ਵਿੱਚ, ਅਦਰਵਾਈਜ਼ ਸਹੁਰਿਆਂ ਦੇ ਵਿੱਚ ਕੋਈ ਕਿਸੇ ਨੂੰ ਨਹੀਂ ਪੁੱਛਦਾ ਹੈਗਾ। ਬਹੁਤ ਰੇਅਰ ਫੈਮਿਲੀ ਹੁੰਦੀਆਂ ਨੇ ਜਿਹਦੇ ਵਿੱਚ ਸਹੁਰਾ ਅਤੇ ਸੱਸ ਅਤੇ ਬਾਕੀ ਫੈਮਿਲੀ ਮੈਂਬਰ ਆ ਜਿਹੜੇ ਆਪਣੀ ਨੂੰਹ ਨੂੰ ਵਧੀਆ ਤਰੀਕੇ ਨਾਲ ਰੱਖਦੇ ਆ। ਦੇਖੋ, ਘਰ ਦੇ ਬਾਕੀ ਮੈਂਬਰ ਜਿਵੇਂ ਤੁਹਾਡੇ ਨਾਲ ਕਰਦੇ ਆ, ਉਹ ਤਾਂ ਚਲੋ ਉਹ ਅਲੱਗ ਨੇ, ਹੈ ਨਾ। ਜੇ ਤੁਹਾਡੇ ਹਸਬੈਂਡ ਹੀ ਤੁਹਾਡੇ ਨਾਲ ਸਪੋਰਟ ਨਹੀਂ ਕਰਦੇ ਹੈਗੇ, ਜਿਹਦੇ ਨਾਲ ਜ਼ਿੰਦਗੀ ਕੱਟਣੀ ਆ, ਜੇ ਉਹਦੇ ਨਾਲ ਹੀ ਅੰਡਰਸਟੈਂਡਿੰਗ ਨਹੀਂ ਹੈਗੀ, ਫਿਰ ਤਾਂ ਡੀਅਰ ਤੁਹਾਨੂੰ ਆਪਣਾ ਜਿਹੜਾ ਐਕਸ਼ਨ ਲੈਣਾ ਹੀ ਪੈਣਾ ਆ, ਕਿਉਂਕਿ ਐਵੇਂ ਜ਼ਿੰਦਗੀ ਨਹੀਂ ਕੱਟੀ ਜਾਣੀ ਹੈਗੀ। ਜਿਸ ਬੰਦੇ ਨਾਲ ਵਿਆਹ ਕਰਵਾਇਆ, ਉਹੀ ਬੰਦਾ ਨਾ ਜੇ ਸੁਣਦਾ ਹੋਵੇ, ਕਿਉਂਕਿ ਜਿਹੜੇ ਹਸਬੈਂਡ ਵਾਈਫ ਹੁੰਦੇ ਨਾ, ਉਹ ਸੁੱਖ ਦੁੱਖ ਦੇ ਹਮਦਰਦ ਹੁੰਦੇ ਨੇ, ਇੱਕ ਦੂਸਰੇ ਦੀ ਗੱਲਾਂ ਸੁਣਦੇ ਨੇ, ਸੁੱਖ ਦੁੱਖ ਵੰਡਦੇ ਨੇ, ਹੈ ਨਾ। ਜਦੋਂ ਇਹੋ ਜਿਹਾ ਕੁਛ ਹੈ ਹੀ ਨਹੀਂ ਹੈਗਾ, ਫਿਰ ਤੁਸੀਂ ਉੱਥੇ ਜ਼ਿੰਦਗੀ ਕਿਵੇਂ ਕੱਟੋਗੇ? ਇਸ ਕਰਕੇ ਤੁਹਾਨੂੰ ਇਸ ਚੀਜ਼ 'ਤੇ ਵਿਚਾਰ ਵਿਮਰਸ਼ ਕਰਨੀ ਪੈਣੀ ਆ। ਕਿਸੇ ਸਮਝਦਾਰ ਬੰਦੇ ਦੀ ਸਲਾਹ ਲੈ ਕੇ ਜਿਹੜਾ ਤੁਸੀਂ ਆਪਣੀ ਜ਼ਿੰਦਗੀ ਦਾ ਇਸ ਫੈਸਲਾ ਲਓ, ਕਿਉਂਕਿ ਇੱਦਾਂ ਜ਼ਿੰਦਗੀ ਕੱਟੀ ਨਹੀਂ ਜਾਣੀ ਹੈਗੀ। ਤੁਹਾਡੇ ਨਾਲ ਬਹੁਤ ਮਾੜਾ ਹੋ ਰਿਹਾ, ਮੈਨੂੰ ਬਹੁਤ ਦੁੱਖ ਆ ਤੁਹਾਡੀ ਇਹ ਗੱਲ ਸੁਣ ਕੇ। ਅਤੇ ਜਿੰਨੀ ਕੁ ਮੈਨੂੰ ਸਮਝ ਸੀ, ਹੈ ਨਾ, ਮੈਂ ਤੁਹਾਡੇ ਨਾਲ ਆਪਣੀ ਗੱਲ ਸ਼ੇਅਰ ਕਰੀ ਆ ਕਿ ਤੁਸੀਂ ਇਹ ਪ੍ਰੋਬਲਮ ਕੋਈ ਛੋਟੀ ਨਹੀਂ ਹੈਗੀ, ਬਹੁਤ ਵੱਡੀ ਪ੍ਰੋਬਲਮ ਆ ਜੋ ਤੁਹਾਡੇ ਨਾਲ ਹੋ ਰਿਹਾ ਹੈਗਾ। ਅਤੇ ਇਹਦੇ ਨਾਲ ਇਸ ਪ੍ਰੋਬਲਮ ਦਾ ਤੁਸੀਂ ਕਿਸੇ ਨਾਲ ਖੁੱਲ੍ਹ ਕੇ ਜ਼ਿਕਰ ਕਰੋ, ਸ਼ਾਇਦ ਤੁਹਾਨੂੰ ਕੋਈ ਆਪਣੇ ਘਰ ਪਰਿਵਾਰ ਵਿੱਚੋਂ, ਹੈ ਨਾ, ਕੋਈ ਆਈਡੀਆ ਮਿਲ ਜਾਵੇ, ਤਾਂ ਕਿ ਜਿਹੜਾ ਤੁਸੀਂ ਇਸ ਚੀਜ਼ ਲਈ ਜਿਹੜਾ ਐਕਸ਼ਨ ਲੈ ਸਕੋ, ਹੈ ਨਾ। ਸੋ ਦੇਖੋ, ਹੈ ਨਾ, ਕਿੰਨੇ ਦੁਨੀਆ ਵਿੱਚ ਦੁੱਖ ਨੇ, ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਪਰ ਆਪਾਂ ਲੇਡੀਜ਼ ਨੂੰ ਨਾ ਬਹੁਤ ਮਜ਼ਬੂਤ ਬਣਨ ਦੀ ਲੋੜ ਆ, ਕਿਉਂਕਿ ਨਾ ਇੱਕ ਲੇਡੀਜ਼ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੁੰਦਾ ਸਹੁਰੇ ਪਰਿਵਾਰ ਦੇ ਵਿੱਚ, ਨਹੀਂ ਤਾਂ ਨਾ ਲੋਕ ਕੁਛ ਨਹੀਂ ਸਮਝਦੇ ਹੈਗੇ। ਇਸ ਕਰਕੇ ਆਪਣੀ ਹਿੰਮਤ ਵਧਾਓ, ਖਾਸ ਕਰਕੇ ਭੈਣਾਂ ਸਟਰੋਂਗ ਬਣੋ, ਕੋਨਫੀਡੈਂਸ ਲੈਵਲ ਜਿਹੜਾ ਆਪਣਾ ਵਧੀਆ ਰੱਖੋ, ਤਾਂ ਕਿ ਕੋਈ ਤੁਹਾਨੂੰ ਐਂ ਨਾ ਸਮਝ ਸਕੇ ਵੀ ਇਹਨੂੰ ਤਾਂ ਕੁਛ ਆਉਂਦਾ ਨਹੀਂ ਹੈਗਾ। ਹਿੰਮਤ ਨਾ ਹਾਰੋ, ਹਰ ਚੀਜ਼ ਦਾ ਹੱਲ ਹੁੰਦਾ ਆ, ਹਰ ਚੀਜ਼ ਦਾ ਕੋਈ ਨਾ ਕੋਈ ਸੋਲਿਊਸ਼ਨ ਮਿਲ ਹੀ ਜਾਂਦਾ ਆ। ਇਸ ਕਰਕੇ ਆਪਣੇ ਆਪ 'ਤੇ ਜਿਹੜਾ ਵਿਸ਼ਵਾਸ ਰੱਖੋ ਅਤੇ ਇਸ ਪਰਮਾਤਮਾ 'ਤੇ ਵਿਸ਼ਵਾਸ ਰੱਖੋ ਕਿ ਤੁਹਾਡੇ ਨਾਲ ਕੁਛ ਮਾੜਾ ਨਹੀਂ ਹੋਊਗਾ। ਜਦੋਂ ਤੱਕ ਤੁਸੀਂ ਹਿੰਮਤ ਨਹੀਂ ਨਾ ਹਾਰਦੀਆਂ, ਉਦੋਂ ਤੱਕ ਕੋਈ ਵੀ ਤੁਹਾਡਾ ਜਿਹੜਾ ਕੁਛ ਨਹੀਂ ਵਿਗਾੜ ਸਕਦਾ। ਔਰ ਨਾ ਮੈਨੂੰ ਤਾਂ ਸੋਚ ਕੇ ਐਵੇਂ ਲੱਗ ਰਿਹਾ ਵੀ ਜਿਹੜੇ ਘਰ ਵਿੱਚ ਸਾਰੇ ਹੀ ਇੱਕ ਪਾਸੇ ਹੋਣ ਅਤੇ ਇੱਕ ਜਿਹੜੀ ਪਰਾਈ ਆ, ਜਿਹੜੀ ਵਿਚਾਰੀ ਦੂਸਰੇ ਘਰੋਂ ਆਈ ਆ, ਹੈ ਨਾ, ਉਹਨੂੰ ਸਾਰੇ ਕਿਵੇਂ ਟੋਰਚਰ ਕਰ ਸਕਦੇ ਆ, ਹੈ ਨਾ। ਕਿੰਨਾ ਔਖਾ ਆ ਉੱਥੇ ਰਹਿਣਾ। ਇਸ ਤੋਂ ਚੰਗਾ ਤਾਂ ਉਹਨਾਂ ਤੋਂ ਜਿਹੜਾ ਦੂਰ ਹੋ ਜਾਓ ਤੁਸੀਂ, ਕਿਉਂਕਿ ਉੱਥੇ ਰਹਿ ਕੇ ਵੀ ਜਿਹੜੀ ਤੁਹਾਡੀ ਜ਼ਿੰਦਗੀ ਜਿਹੜੀ ਵਧੀਆ ਨਹੀਂ ਨਿਕਲਣ ਵਾਲੀ, ਨਾਲ ਤੁਹਾਡੇ ਬੱਚੇ ਦਾ ਜਿਹੜਾ ਫਿਊਚਰ ਆ ਉਹ ਵੀ ਜਿਹੜਾ ਖਰਾਬ ਹੋਊਗਾ। ਸੋ ਅੱਜ ਦੀ ਵੀਡੀਓ ਸੀਗੀ ਇੱਕ ਭੈਣ ਦੀ ਗੱਲ 'ਤੇ, ਜਿਹੜੀ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਆ। ਤੁਸੀਂ ਸਾਰੇ ਜਣੇ ਵੀ ਆਪਣਾ ਜਿਹੜਾ ਸਲਾਹ ਜਿਹੜੀ ਆਪਣੀ ਦੇਣਾ ਚਾਹੁੰਦੇ ਹੋ, ਹੈ ਨਾ, ਕਮੈਂਟਾਂ ਰਾਹੀਂ ਜ਼ਰੂਰ ਦਿਓ ਕਿ ਇਸ ਕੰਡੀਸ਼ਨ ਵਿੱਚ ਜਿਹੜੀ ਭੈਣ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ, ਹੈ ਨਾ। ਕਿਉਂਕਿ ਨਾ ਉਹ ਬੰਦਾ ਨਾ ਇਸ ਹਾਲਤ ਵਿੱਚ ਜਿਹੜਾ ਕਿੰਨਾ ਮਰਜ਼ੀ ਇੰਟੈਲੀਜੈਂਟ ਹੋਵੇ, ਪਰ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੁੰਦੀ ਆ। ਮੈਂ ਇਹ ਚੀਜ਼ ਸਮਝ ਸਕਦੀ ਹਾਂ। ਅਤੇ ਤੁਸੀਂ ਸਾਰੇ ਜਣੇ ਜਿਹਨਾਂ ਨੇ vlog ਦੇਖਿਆ ਨਾ, ਜਿਹੜੀਆਂ ਭੈਣਾਂ ਨੇ vlog ਦੇਖਿਆ, ਸਾਰੀਆਂ ਜਿਹੜੀਆਂ ਆਪਣੇ ਰਾਏ ਦੱਸਿਓ ਕਿ ਉਸ ਭੈਣ ਨੂੰ ਹੁਣ ਕੀ ਕਰਨਾ ਚਾਹੀਦਾ ਆ, ਅਤੇ ਕਿਤੇ ਨਾ ਕਿਤੇ ਉਹਨਾਂ ਲਈ ਜਿਹੜੀ ਹੈਲਪਫੁਲ ਜਿਹੜੀ ਸਾਬਿਤ ਹੋ ਸਕੇ, ਹੈ ਨਾ।
ਤੇ ਹੁਣ ਆਪਾਂ ਮਿਲਾਂਗੇ ਹੁਣ ਨਵੇਂ ਜਿਹੇ ਟੌਪਿਕ ਦੇ ਨਾਲ, ਨਵੇਂ vlog ਦੇ ਨਾਲ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਊਗੀ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਕਮੈਂਟਾਂ ਦੀ ਮੈਨੂੰ ਉਡੀਕ ਰਹੂਗੀ। ਜਿਹੜੇ ਟੌਪਿਕ ਤੇ ਆਪਾਂ ਗੱਲ ਕਰੀਏ ਨਾ, ਤੁਸੀਂ ਜਦੋਂ ਤੱਕ ਕਮੈਂਟ ਕਰਕੇ ਨਹੀਂ ਦੱਸੋਗੇ ਆਪਣੀ ਰਾਏ, ਹੈ ਨਾ, ਉਦੋਂ ਤੱਕ ਉਹਨਾਂ ਨੂੰ ਵੀ ਨਹੀਂ ਪਤਾ ਲੱਗੂਗਾ ਔਰ ਮੈਨੂੰ ਵੀ ਨਹੀਂ ਪਤਾ ਲੱਗੂਗਾ। ਇਸ ਕਰਕੇ ਕਮੈਂਟ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਨਵੇਂ vlog ਦੇ ਨਾਲ।